ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮੈਨੂੰ ਬਚਪਨ ਤੋਂ ਹੀ ਚਿੱਟੇ ਰੰਗ ਨਾਲ ਬਹੁਤ ਪਿਆਰ ਸੀ। ਮੈਨੂੰ ਜਦੋਂ ਵੀ ਘਰਦਿਆਂ ਨੇ ਕੱਪੜੇ ਲੈ ਕੇ ਦੇਣੇ ਹੁੰਦੇ, ਮੇਰੀ ਜ਼ਿੱਦ ਹੁੰਦੀ ਕਿ ਚਿੱਟੇ ਰੰਗ ਦਾ ਹੀ ਲੈਣਾ। ਸਕੂਲ ਵਿੱਚ ਵੀ ਅਸੀਂ ਹਰ ਸ਼ਨੀਵਾਰ ਚਿੱਟੀ ਵਰਦੀ ਪਾਉਣੀ ਹੁੰਦੀ ਸੀ। ਮੈਨੂੰ ਇੰਤਜ਼ਾਰ ਰਹਿੰਦਾ ਸੀ ਸ਼ਨੀਵਾਰ ਦਾ। ਹੌਲੀ-ਹੌਲੀ ਸਮਾਂ ਬਦਲਦਾ ਗਿਆ, ਸਕੂਲ ਤੋਂ ਕਾਲਜ ਜਾਣ ਲੱਗੇ। ਉੱਥੇ ਦੂਜੀਆਂ ਕੁੜੀਆਂ ਵੱਲ ਦੇਖ ਕੇ ਰੰਗ ਬਰੰਗੇ ਸੂਟ ਪਾਉਣੇ ਸ਼ੁਰੂ ਕਰ ਦਿੱਤੇ। ਪਰ ਜਿਸ ਦਿਨ ਮੈਂ ਚਿੱਟਾ ਸੂਟ ਪਾਉਂਦੀ, ਮੈਨੂੰ ਸਕੂਲ ਵਾਲੇ ਸ਼ਨੀਵਾਰ ਜਿੰਨਾ ਚਾਅ ਹੀ ਹੁੰਦਾ ਸੀ। ਮੈਨੂੰ ਸ਼ੁਰੂ ਤੋਂ ਹੀ ਇਹ ਸੀ ਕਿ ਪਰੀਆਂ ਹਮੇਸ਼ਾ ਚਿੱਟੇ ਕੱਪੜੇ ਪਾਉਂਦੀਆਂ ਨੇ ਤੇ ਚਿੱਟੇ ਸੂਟ ਵਿੱਚ ਮੈਂ ਵੀ ਆਪਣੇ ਆਪ ਨੂੰ ਕਿਸੇ ਪਰੀ ਨਾਲੋਂ ਘੱਟ ਨਾ ਸਮਝਦੀ। ਮੈਨੂੰ ਯਾਦ ਹੈ ਕਿ ਮੇਰੇ ਮਾਮੇ ਦੀ ਕੁੜੀ ਦਾ ਵਿਆਹ ਸੀ। ਮੈਂ ਉਸ ਸਮੇਂ ਪੰਦਰਵੀਂ ਕਲਾਸ 'ਚ ਪੜ੍ਹਦੀ ਸੀ। ਮੈਂ ਮਾਮੇ ਦੀ ਕੁੜੀ ਦੇ ਵਿਆਹ 'ਤੇ ਪਾਉਣ ਲਈ ਚਿੱਟੇ ਰੰਗ ਦਾ ਕਢਾਈ ਵਾਲਾ ਸੂਟ ਲਿਆ। ਉਸ ਨਾਲ ਮਿਲਦੀ ਜੁੱਤੀ, ਗਹਿਣੇ ਲਏ। ਵਿਆਹ ਵਾਲੇ ਦਿਨ ਬੜੇ ਚਾਅ ਨਾਲ ਸੂਟ ਪਾ ਕੇ ਤਿਆਰ ਹੋ ਗਈ। ਮੇਰੀ ਮਾਸੀ ਦੀ ਕੁੜੀ ਤੇ ਹੋਰ ਕੁੜੀਆਂ ਅਸੀਂ ਰਿਬਨ ਕਟਾਉਣ ਲਈ ਖੜ੍ਹੀਆਂ ਸੀ। ਅਚਾਨਕ ਮੇਰੀ ਮਾਮੀ ਦੀ ਭੈਣ ਬੋਲੀ, ਜੋ ਮੇਰੇ ਪਿਛਲੇ ਪਾਸੇ ਖੜ੍ਹੀ ਸੀ। ਕਹਿਣ ਲੱਗੀ ਕਿ ਰੰਗ ਦੇਖ ਕੇ ਕੱਪੜਾ ਪਾਉਣਾ ਚਾਹੀਦਾ, ਰੰਗ ਤਾਂ ਤੇਰਾ ਸਾਂਵਲਾ ਤੇ ਸੂਟ ਤੂੰ ਚਿੱਟੇ ਰੰਗ ਦਾ ਪਾਇਆ, ਦੂਰੋਂ ਹੀ ਚਮਕਾਂ ਮਾਰਦਾ। ਇਹ ਕਹਿ ਕੇ ਉਹ ਉੱਚੀ ਦੇਣੇ ਹੱਸ ਪਈ। ਪਰ ਇਸ ਸਭ ਨਾਲ ਮੇਰੇ ਦਿਲ 'ਤੇ ਬਹੁਤ ਅਸਰ ਹੋਇਆ। ਮੈਨੂੰ ਸਾਰੇ ਵਿਆਹ 'ਚ ਉਹੀ ਗੱਲਾਂ ਯਾਦ ਆਉਂਦੀਆਂ ਰਹੀਆਂ। ਵਿਆਹ ਤੋਂ ਵਾਪਸ ਆ ਕੇ ਵੀ ਮੈਂ ਕਦੇ ਚਿੱਟੇ ਰੰਗ ਦਾ ਸੂਟ ਨਹੀਂ ਪਾਇਆ। ਹੌਲੀ-ਹੌਲੀ ਸਮਾਂ ਲੰਘਦਾ ਗਿਆ ਤੇ ਪੜ੍ਹਾਈ ਤੋਂ ਬਾਅਦ ਮੇਰਾ ਵਿਆਹ ਹੋ ਗਿਆ। ਉਸ ਤੋਂ ਬਾਅਦ ਤਾਂ ਚਿੱਟੇ ਸੂਟ ਬਾਰੇ ਸੋਚਿਆ ਵੀ ਨਹੀਂ। ਇੱਕ ਦਿਨ ਮੇਰੇ ਜਨਮ ਦਿਨ 'ਤੇ ਮੇਰੇ ਪਤੀ ਨੇ ਮੈਨੂੰ ਇੱਕ ਬਾਕਸ ਲਿਆ ਕੇ ਫੜਾਇਆ। ਮੈਂ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਜਮਾਂ ਹੀ ਉਹੋ ਜਿਹਾ ਚਿੱਟਾ ਸੂਟ ਸੀ ਜੋ ਮੈਂ ਮਾਮੇ ਦੀ ਕੁੜੀ ਦੇ ਵਿਆਹ 'ਤੇ ਪਾਇਆ ਸੀ। ਸੂਟ ਦੇਖਦੇ ਹੀ ਮੇਰੇ ਦਿਮਾਗ 'ਚ ਉਹੀ ਪੁਰਾਣੀਆਂ ਗੱਲਾਂ ਘੁੰਮ ਗਈਆਂ। ਮੇਰੇ ਪਤੀ ਨੇ ਮੈਨੂੰ ਦੱਸਿਆ ਕਿ ਜਦੋਂ ਮੈਂ ਤੇਰੇ ਮਾਮੇ ਦੀ ਕੁੜੀ ਦੇ ਵਿਆਹ ਦੀ ਐਲਬਮ ਦੇਖੀ ਸੀ ਤਾਂ ਮੈਨੂੰ ਤੂੰ ਇਸ ਸੂਟ ਵਿੱਚ ਬਹੁਤ ਸੋਹਣੀ ਲੱਗੀ। ਮੈਂ ਉਸ ਦਿਨ ਤੋਂ ਹੀ ਸੋਚ ਲਿਆ ਕਿ ਤੈਨੂੰ ਇਹੋ ਜਿਹਾ ਸੂਟ ਹੀ ਬਣਵਾ ਕੇ ਦੇਣਾ। ਫਿਰ ਮੈਂ ਫੋਟੋ ਦੇ ਕੇ ਬੁਟੀਕ ਤੋਂ ਉਹੀ ਸੂਟ ਤਿਆਰ ਕਰਾਇਆ। ਇਹ ਸਭ ਸੁਣ ਕੇ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਐਨੇ ਨੂੰ ਮੇਰਾ ਘਰ ਵਾਲਾ ਫਿਰ ਬੋਲਿਆ ਕਿ ਜਾ ਹੁਣ ਆ ਪਾ ਕੇ ਆ ਸੂਟ, ਆਪਾਂ ਬਾਹਰ ਜਾਣਾ। ਅੱਜ ਫਿਰ ਜਦੋਂ ਮੈਂ ਚਿੱਟਾ ਸੂਟ ਪਾਇਆ ਤੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਿਆ ਤਾਂ ਮੈਂ ਆਪਣੇ ਆਪ ਨੂੰ ਪਰੀ ਵਾਂਗ ਮਹਿਸੂਸ ਕਰ ਰਹੀ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।